ਔਰ ਪੰਜ ਪੀਰ ਦਰਬਾਰ ਨੂੰ, ਦਰਬਾਰ ਦੇ ਮੁੱਖ ਸੇਵਾਦਾਰ ਬਿੱਲਾ ਜੀ ਲੰਗੇਰੀ, ਉਹਨਾਂ ਦਾ ਧੰਨਵਾਦ। ਔਰ ਸਾਡੇ ਸਾਈਂ ਕੁਲਰਾਜ ਮੁਹੰਮਦ ਜੀ, ਪਿੰਡ ਖਾਨਖਾਨਾ, ਬਿਲਕੁਲ ਬੜੀਆਂ ਪਿਆਰੀਆਂ ਸੇਵਾਵਾਂ। ਮਿਸਟਰ HARRY KHAN ਜੀ, ਆ ਲਓ ਜੀ, ਮਾਈਕ ਦੇਣ ਜਾ ਰਹੇ ਜੀ HARRY KHAN ਜੀ। ਸੋ ਸਾਡੇ ਵੱਖ-ਵੱਖ ਡੇਰਿਆਂ ਤੋਂ, ਵੱਖ-ਵੱਖ ਦਰਬਾਰਾਂ ਤੋਂ ਸਾਡੀਆਂ ਬਹੁਤ ਹੀ ਪਿਆਰੀਆਂ ਬੇਨਾਜ਼ ਸ਼ਖਸੀਅਤਾਂ, ਉਸ ਪਰਮਾਤਮਾ ਨਾਲ ਇੱਕ ਮਿੱਕ ਹੋਈਆਂ ਬਹੁਤ ਹੀ ਪਿਆਰੀ ਰੂਹਾਂ। ਔਰ ਸਾਡੇ ਫਾਂਬੜਿਆਂ ਤੋਂ ਬੀਬੀ ਗੇਜੋ ਜੀ ਪਹੁੰਚੇ ਨੇ, ਉਹਨਾਂ ਦਾ ਨਿੱਘਾ ਸਵਾਗਤ। ਬਿਲਕੁਲ ਬਹੁਤ ਹੀ ਪਿਆਰੀਆਂ ਬੇਨਾਜ਼ ਸ਼ਖਸੀਅਤਾਂ। ਔਰ ਇੰਤਜ਼ਾਰੋ ਜੀ ਪੰਜ ਪੀਰ ਦਰਬਾਰ ਲੰਗੇਰੀ ਤੋਂ ਸਾਡੇ ਦਰਬਾਰ ਦੇ ਸੇਵਾਦਾਰ ਬਿੱਲਾ ਜੀ ਲੰਗੇਰੀ, ਉਹਨਾਂ ਦਾ ਧੰਨਵਾਦ ਹੈ। ਆਓ, ਬਿਲਕੁਲ ਬੜੀ ਪਿਆਰੀ ਹਾਜ਼ਰੀ। ਔਰ ਸਾਈਂ ਮੌਲੇ ਸ਼ਾਹ ਦਰਬਾਰ ਪ੍ਰਬੰਧਕ ਕਮੇਟੀ ਪਿੰਡ ਖਾਨਖਾਨਾ, ਸਾਡੇ ਬਹੁਤ ਹੀ ਸਤਿਕਾਰਯੋਗ ਬਲਵੀਰ ਰਾਮ ਜੀ ਮਿਸਤਰੀ ਸਾਹਿਬ, ਹਰਮੇਸ਼ ਜੀ ਪੋਜੇਵਾਲ, ਜੋਗਾ ਰਾਮ ਜੀ, ਤੋਂ ਸਾਰੇ ਸੇਵਾਦਾਰ ਸਾਡੇ ਪਹੁੰਚੇ ਨੇ। ਨਿੱਘਾ ਸਵਾਗਤ ਹੈ ਜੀ। ਬਿਲਕੁਲ ਬਿਲਕੁਲ ਬੜਾ ਮਾਣ ਸਤਿਕਾਰ ਲੈ ਕੇ ਦਾਤਾ ਜੀ ਦੇ ਪਹੁੰਚੇ ਨੇ। ਨਿੱਘਾ ਸਵਾਗਤ। ਜੈਕਾਰਾ ਭੋਲੇ ਪੀਰ ਸਰਕਾਰ ਜੀ ਦਾ, ਬੋਲੀਏ ਸਾਚੇ ਦਰਬਾਰ ਕੀ ਜੈ।
ਸੱਤਵਾਂ ਕਰ ਲਓ ਨਹੀਂ ਤਾਂ ਫਿਰ।
ਹਲੇ।
ਜੈਕਾਰਾ ਸੱਚੀਆਂ ਸਰਕਾਰਾਂ ਦਾ, ਬੋਲ ਸੱਚੇ ਦਰਬਾਰ ਕੀ।
ਹਲੇ।
ਇੱਕ ਤਾੜੀ ਸਰਕਾਰਾਂ ਦੇ ਨਾਂ ਤੇ ਸਾਰੇ ਜਣੇ ਖੁੱਲ ਕੇ ਲਾ ਦਿਓ ਪਹਿਲਾਂ ਤਾਂ, ਜਿਹੜੇ ਜਿਹੜੇ ਸਰਕਾਰਾਂ ਨੂੰ ਪਿਆਰ ਕਰਦੇ ਆ। ਸਾਈਂ ਜਸਵੀਰ ਦਾਸ ਸਾਬਰੀ, ਸਾਡੇ ਦਾਤਾ ਜੀ। ਇਸ ਪਾਕ ਮੁਕੱਦਸ ਦਰਬਾਰ ਤੇ
ਹਲੇ।
ਹਾਜ਼ਰੀ ਲਾਉਣ ਦਾ ਮੌਕਾ ਮਿਲਿਆ। ਬੜੇ ਵਡਭਾਗੇ ਸਮਝਦੇ ਆ ਆਪਣੇ ਆਪ ਨੂੰ, ਬੜੇ ਕਿਸਮਤ ਵਾਲੇ ਸਮਝਦੇ ਆ। ਵੱਡੇ ਭਾਜੀ ਅਤੁਲ ਸ਼ਿੰਗਾਰੀ ਸਾਹਿਬ, ਕ੍ਰਿਸ਼ਨਾ ਫੈਸ਼ਨ ਵੇਅਰ ਗੁਰਾਇਆ, ਜਿਹੜੇ ਕਿ ਬੜਾ ਸਹਿਯੋਗ ਦਿੰਦੇ ਆ, ਬੜੀ ਸੇਵਾ ਕਰਦੇ ਆ ਦਰਬਾਰ ਤੇ। ਇਹ ਵੀ ਕੋਈ ਕਰਮਾਂ ਭਾਗਾਂ ਵਾਲਾ ਹੁੰਦਾ ਜਿਹੜਾ ਫਕਰਾਂ ਦੀ ਸੇਵਾ ਕਰਦਾ। ਸਾਨੂੰ ਵੀ ਹੁਕਮ ਕੀਤਾ ਇਹਨਾਂ ਨੇ ਹਾਜ਼ਰੀ ਲਾਉਣ ਦਾ, ਤੇ ਬੜੇ ਧੰਨਵਾਦੀ ਆ ਜੀ। ਇੱਕ ਵਾਰੀ ਜਿਹੜੇ ਸਰਕਾਰਾਂ ਨੂੰ ਮੰਨਦੇ ਆ, ਇੱਕ ਵਾਰੀ ਹੱਥ ਤਾਂਹ ਨੂੰ ਕਰਕੇ ਦੱਸੋ, ਜਿਹੜੇ ਦਰਬਾਰ ਨੂੰ ਮੰਨਦੇ ਆ। ਮੈਂ ਇੱਕ ਵਾਰੀ ਫੇਰ ਕਹਿ ਰਿਹਾ, ਜਿਹੜੇ ਦਰਬਾਰ ਨੂੰ ਸੱਚੇ ਦਿਲੋਂ ਮੰਨਦੇ ਆ, ਇੱਕ ਵਾਰੀ ਹੱਥ ਤਾਂਹ ਨੂੰ ਕਰੋ ਸਾਰੇ ਜਾਣੇ, ਪਤਾ ਲੱਗੇ। ਵੱਖ-ਵੱਖ ਦਰਬਾਰਾਂ ਤੋਂ ਸਰਕਾਰਾਂ ਤਸ਼ਰੀਫ ਫਰਮਾ ਹੋ ਰਹੀਆਂ, ਇਹਨਾਂ ਦਾ ਵੀ ਨਿੱਘਾ ਇਸਤਕਬਾਲ ਕਰਦੇ ਆਂ, ਜੀ ਆਇਆਂ ਆਖਦੇ ਆਂ। ਸਾਈਂ ਜੀ, ਮੇਰੇ ਸੋਹਣੇ ਸਾਈਂ ਜੀ, ਸਾਈਂ ਜਸਵੀਰ ਦਾਸ ਸਾਬਰੀ ਸਾਹਿਬ, ਸਾਡੇ ਬਾਬਾ ਜੀ, ਦਾਤਾ ਜੀ, ਦਾਤਾ ਜੀ, ਕਰੀਏ ਸ਼ੁਰੂ? ਦਿਓ ਇਜਾਜ਼ਤ। ਹਾਂਜੀ, ਆ ਜਾਓ। ਉਹ ਖਸ ਖਸ ਜਿਨ੍ਹਾਂ ਕਦਰ ਨਾ ਮੇਰਾ। ਥੋੜ੍ਹੀ ਬੇਸ ਘਟਾ ਦਿਓ ਤੇ ਮਾੜੀ ਜਿਹੀ ਸ਼ਾਰਪ ਕਰ ਦਿਓ। ਤੇ ਮੇਰੇ ਦਾਤੇ ਦੀਆਂ ਵਡਿਆਈਆਂ, ਹੂੰ ਮੈਂ ਗਲੀਆਂ ਦਾ। ਬਾਬੇ ਦੀ ਇੰਨੀ ਕੁ ਜ਼ਿਆਦਾ ਕਿਰਪਾ ਹੋਈ ਆ, ਦਾਤਿਆਂ ਦੀ ਇੰਨੀ ਕੁ ਜ਼ਿਆਦਾ ਕਿਰਪਾ ਹੋਈ ਆ ਵੀ ਸੌਣ ਦਾ ਟਾਈਮ ਵੀ ਹੈ ਨਹੀਂ। ਇਹ ਸਭ ਤੁਹਾਡੀ ਕਿਰਪਾ ਆ। ਮੈਂ ਗਲੀਆਂ ਦਾ ਰੂੜਾ ਕੂੜਾ, ਤੇ ਮੈਨੂੰ ਮਹਿਲ ਬਿਠਾਇਆ ਸਾਈਆਂ, ਤੇ ਮੈਨੂੰ ਮਹਿਲ ਬਿਠਾਇਆ ਸਾਈਆਂ। ਇੱਕ ਤਾੜੀ ਆਪਣੇ ਨਾਲ ਸਾਰੇ ਜਣੇ ਲਾ ਦਿਓ। ਤੁਸੀਂ ਸਰਕਾਰਾਂ ਦੇ ਦਰਬਾਰ ਤੇ ਬੈਠੇ ਆ, ਨਹੀਂ ਤਾਂ ਖਾਨਖਾਨਾ ਪਿੰਡ ਕਿੱਡਾ ਵੱਡਾ ਆ, ਜਿਹਨੂੰ ਸਰਕਾਰ ਸੱਦਦੇ ਆ, ਉਹੀ ਇੱਥੇ ਆ ਸਕਦੇ ਆ। ਸਭ ਤੋਂ ਪਹਿਲਾਂ ਕਿਹੜੀ ਗੱਲ ਕਰ ਰਹੇ ਆ? ਮੁਕੱਦਰਾਂ ਦੇ ਨਾਲ ਹੀ ਆ। ਬਾਝ ਮੁਕੱਦਰਾਂ ਪੀਰ ਨਹੀਂ ਮਿਲਦੇ, ਨਿਸਬਤ ਬਾਝੋਂ ਹੀਰ ਨਹੀਂ। ਬਾਝ ਮੁਕੱਦਰਾਂ ਪੀਰ ਨਹੀਂ ਮਿਲਦੇ, ਨਿਸਬਤ ਬਾਝੋਂ ਹੀਰ ਨਹੀਂ।
ਬਾਝ ਮੁਕੱਦਰਾਂ ਪੀਰ ਨਹੀਂ ਮਿਲਦੇ, ਨਿਸਬਤ ਬਾਝੋਂ ਪੀਰ ਨਹੀਂ।
ਬਾਝ ਮੁਕੱਦਰਾਂ ਇਸ਼ਕ ਨਹੀਂ ਮਿਲਦਾ, ਬਾਝ ਮੁਕੱਦਰਾਂ ਇਸ਼ਕ ਨਹੀਂ ਮਿਲਦਾ, ਬਾਝ ਮੁਕੱਦਰਾਂ ਪੀਰ ਨਹੀਂ।
ਬਾਝ ਮੁਕੱਦਰਾਂ ਇਸ਼ਕ ਨਹੀਂ ਮਿਲਦਾ, ਬਾਝ ਮੁਕੱਦਰਾਂ ਪੀਰ ਨਹੀਂ।
ਨਿਸਬਤ ਬਿਨਾ ਗੁਲਾਮ ਨਹੀਂ ਬਣਦੇ, ਇਸ਼ਕ ਦੇ ਬਾਝੋਂ ਹੀਰ ਨਹੀਂ।
ਨਿਸਬਤ ਬਿਨਾ ਗੁਲਾਮ ਨਹੀਂ ਬਣਦੇ, ਇਸ਼ਕ ਦੇ ਬਾਝੋਂ ਹੀਰ ਨਹੀਂ।
ਨਿਸਬਤ ਬਿਨਾ ਗੁਲਾਮ ਨਹੀਂ ਬਣਦੇ, ਇਸ਼ਕ ਦੇ ਬਾਝੋਂ ਹੀਰ ਨਹੀਂ।
ਇਸ਼ਕ ਦੇ ਬਾਝੋਂ ਹੀਰ ਨਹੀਂ, ਇਸ਼ਕ ਦੇ ਬਾਝੋਂ ਹੀਰ ਨਹੀਂ।
ਕਿਸ ਦੇ ਹਿੱਸੇ ਆਉਣੀ ਰਹਿਮਤ,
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 ਇਹ ਤਾਂ ਕੋਈ ਨਹੀਂ ਕਹਿ ਸਕਦਾ।
ਹੁਣ ਤਾੜੀ ਲਾ ਕੇ ਸਾਰਿਆਂ ਨੇ ਕਹਿਣਾ, ਪੀਰ ਮੇਰੇ ਦੇ ਇਸ਼ਕ ਦਾ ਝੂਟਾ ਜਣਾ ਖਣਾ ਨਹੀਂ ਲੈ ਸਕਦਾ।
ਪੀਰ ਮੇਰੇ ਦੇ ਇਸ਼ਕ ਦਾ ਝੂਟਾ ਜਣਾ ਖਣਾ ਨਹੀਂ ਲੈ ਸਕਦਾ।
ਪੀਰ ਮੇਰੇ ਦੇ ਇਸ਼ਕ ਦਾ ਝੂਟਾ ਜਣਾ ਖਣਾ ਨਹੀਂ ਲੈ ਸਕਦਾ।
ਪੀਰ ਮੇਰੇ ਦੇ ਇਸ਼ਕ ਦਾ ਝੂਟਾ ਜਣਾ ਖਣਾ ਨਹੀਂ।
ਥੋੜਾ ਬੈਲੈਂਸ ਵਧਾਓ। ਪੀਰ ਮੇਰੇ ਦੇ ਇਸ਼ਕ ਦਾ ਝੂਟਾ ਜਣਾ ਖਣਾ ਨਹੀਂ ਲੈ ਸਕਦਾ।
ਪੀਰ ਮੇਰੇ ਦੇ ਇਸ਼ਕ ਦਾ ਝੂਟਾ ਜਣਾ ਖਣਾ ਨਹੀਂ ਲੈ ਸਕਦਾ।
ਓ ਪੀਰ ਮੇਰੇ ਦੇ ਇਸ਼ਕ ਦਾ ਝੂਟਾ ਜਣਾ ਖਣਾ ਨਹੀਂ ਲੈ ਸਕਦਾ। ਲੂਪ ਲਾ ਲਓ, ਲੂਪ। ਹੋ ਉੱਚਾ ਨੀਵਾਂ ਬੋਲਣਾ ਸੌਖਾ, ਝੂਠ ਨਾ ਸੌਦਾ ਤੋਲਣਾ ਸੌਖਾ।
ਝੂਠ ਨਾ ਸੌਦਾ ਤੋਲਣਾ ਸੌਖਾ, ਝੂਠ ਨਾ ਸੌਖਾ ਤੋਲਣਾ ਸੌਖਾ।
ਉੱਚਾ ਨੀਵਾਂ ਬੋਲਣਾ ਸੌਖਾ, ਝੂਠ ਨਾ ਸੌਦਾ ਤੋਲਣਾ ਸੌਖਾ।
ਝੂਠ ਨਾ ਸੌਦਾ ਤੋਲਣਾ ਸੌਖਾ, ਝੂਠ ਨਾ ਸੌਦਾ ਤੋਲਣਾ ਸੌਖਾ।
ਉੱਚਾ ਨੀਵਾਂ ਬੋਲਣਾ ਸੌਖਾ, ਝੂਠ ਨਾ ਸੌਦਾ ਤੋਲਣਾ ਸੌਖਾ।
ਝੂਠ ਨਾ ਸੌਦਾ ਤੋਲਣਾ ਸੌਖਾ, ਝੂਠ ਨਾ ਸੌਦਾ ਤੋਲਣਾ ਸੌਖਾ।
ਕਿਉਂਕਿ ਇਸ ਦਰਬਾਰਾਂ ਤੇ ਆਉਂਦੇ ਆ, ਇਹ ਸੱਚ ਦਾ ਦਰਬਾਰ ਆ, ਅਸੀਂ ਤਾਂ ਆਉਂਦੇ ਆ, ਸਾਨੂੰ ਇੱਥੋਂ ਕੁਝ ਮਿਲਦਾ, ਇੱਥੋਂ ਕੁਝ ਪ੍ਰਾਪਤ ਹੁੰਦਾ, ਅਸੀਂ ਤਾਂ ਆਉਂਦੇ ਆ। ਉੱਚਾ ਨੀਵਾਂ ਬੋਲਣਾ ਸੌਖਾ, ਝੂਠ ਨਾ ਸੌਦਾ ਤੋਲਣਾ ਸੌਖਾ।
ਝੂਠ ਨਾ ਸੌਦਾ ਤੋਲਣਾ ਸੌਖਾ, ਝੂਠ ਨਾ ਸੌਦਾ ਤੋਲਣਾ ਸੌਖਾ।
ਓ ਜਿੰਨਾ ਮਰਜ਼ੀ ਝੂਠ ਉਸਾਰੋ,
ਜਿੰਨਾ ਮਰਜ਼ੀ ਝੂਠ ਉਸਾਰੋ,
ਜਿੰਨਾ ਮਰਜ਼ੀ ਝੂਠ ਉਸਾਰੋ,
ਜਿੰਨਾ ਮਰਜ਼ੀ ਝੂਠ ਉਸਾਰੋ,
ਸੱਚ ਕਦੇ ਨਹੀਂ ਢਹਿ ਸਕਦਾ। ਪੀਰ ਮੇਰੇ ਦੇ ਇਸ਼ਕ ਦਾ ਝੂਟਾ ਜਣਾ ਖਣਾ ਨਹੀਂ ਲੈ ਸਕਦਾ।
ਪੀਰ ਮੇਰੇ ਦੇ ਇਸ਼ਕ ਦਾ ਝੂਟਾ ਜਣਾ ਖਣਾ ਨਹੀਂ ਲੈ ਸਕਦਾ।
ਓ ਸਾਈਂ ਮੇਰੇ ਦੇ ਇਸ਼ਕ ਦਾ ਝੂਟਾ ਜਣਾ ਖਣਾ ਨਹੀਂ ਲੈ ਸਕਦਾ।
ਸਾਈਂ ਮੇਰੇ ਦੇ ਇਸ਼ਕ ਦਾ ਝੂਟਾ ਜਣਾ ਖਣਾ ਨਹੀਂ ਲੈ ਸਕਦਾ।
ਓ ਝੱਖੜ ਆਉਂਦੇ ਜਾਂਦੇ ਰਹਿੰਦੇ, ਵੱਖਰਾ ਰੰਗ ਦਿਖਾਉਂਦੇ ਰਹਿੰਦੇ।
ਵੱਖਰਾ ਰੰਗ ਵਿਖਾਉਂਦੇ ਰਹਿੰਦੇ, ਵੱਖਰਾ ਰੰਗ ਵਿਖਾਉਂਦੇ ਰਹਿੰਦੇ।
ਝੱਖੜ ਆਉਂਦੇ ਜਾਂਦੇ ਰਹਿੰਦੇ, ਵੱਖਰਾ ਰੰਗ ਦਿਖਾਉਂਦੇ ਰਹਿੰਦੇ।
ਝੱਖੜ ਆਉਂਦੇ ਜਾਂਦੇ ਰਹਿੰਦੇ, ਵੱਖਰਾ ਰੰਗ ਵਿਖਾਉਂਦੇ ਰਹਿੰਦੇ।
ਓ ਜਿੰਨਾ ਮਰਜ਼ੀ ਹੋਵੇ ਤੂਫਾਨ,
ਜਿੰਨਾ ਮਰਜ਼ੀ ਹੋਵੇ ਤੂਫਾਨ,
ਓ ਜਿੰਨਾ ਮਰਜ਼ੀ ਹੋਵੇ ਤੂਫਾਨ,
ਜਿੰਨਾ ਮਰਜ਼ੀ ਹੋਵੇ ਤੂਫਾਨ,
ਪੱਥਰਾਂ ਨਾਲ ਨਹੀਂ ਖਹਿ ਸਕਦਾ। ਇੱਕ ਵਾਰੀ ਹੱਥ ਤਾਂਹ ਨੂੰ ਕਰਕੇ ਜਿਹੜੇ ਜਿਹੜੇ ਇਸ਼ਕ ਦਾ ਝੂਟਾ ਲੈਣਾ ਆ ਸਰਕਾਰਾਂ ਦਾ। ਹੋ ਪੀਰ ਮੇਰੇ ਦੇ ਇਸ਼ਕ ਦਾ ਝੂਟਾ ਜਣਾ ਖਣਾ ਨਹੀਂ ਲੈ ਸਕਦਾ।
ਪੀਰ ਮੇਰੇ ਦੇ ਇਸ਼ਕ ਦਾ ਝੂਟਾ ਜਣਾ ਖਣਾ ਨਹੀਂ ਲੈ ਸਕਦਾ।
ਪੀਰ ਮੇਰੇ ਦੇ ਇਸ਼ਕ ਦਾ ਝੂਟਾ ਜਣਾ ਖਣਾ ਨਹੀਂ ਲੈ ਸਕਦਾ।
ਪੀਰ ਮੇਰੇ ਦੇ ਇਸ਼ਕ ਦਾ ਝੂਟਾ ਜਣਾ ਖਣਾ ਨਹੀਂ ਲੈ ਸਕਦਾ।
ਓ ਪੀਰ ਮੇਰੇ ਦੇ ਇਸ਼ਕ ਦਾ ਝੂਟਾ ਜਣਾ ਖਣਾ ਨਹੀਂ ਲੈ ਸਕਦਾ।
ਪੀਰ ਮੇਰੇ ਦੇ ਇਸ਼ਕ ਦਾ ਝੂਟਾ ਜਣਾ ਖਣਾ ਨਹੀਂ
ਲੈ ਸਕਦਾ।
ਇਸ਼ਕ ਵਾਲੇ ਦੀ ਜਾਤ ਨਹੀਂ ਹੁੰਦੀ, ਦੋ ਤਰਫੀ ਕਦੇ ਬਾਤ ਨਹੀਂ ਹੁੰਦੀ।
ਦੋ ਤਰਫੀ ਕਦੇ ਬਾਤ ਨਹੀਂ ਹੁੰਦੀ, ਦੋ ਤਰਫੀ ਕਦੇ ਬਾਤ ਨਹੀਂ ਹੁੰਦੀ।
ਇਸ਼ਕ ਵਾਲੇ ਦੀ ਜਾਤ ਨਹੀਂ ਹੁੰਦੀ, ਦੋ ਤਰਫੀ ਕਦੇ ਬਾਤ ਨਹੀਂ ਹੁੰਦੀ।
ਦੋ ਤਰਫੀ ਕਦੇ ਬਾਤ ਨਹੀਂ ਹੁੰਦੀ, ਦੋ ਤਰਫੀ ਕਦੇ ਬਾਤ ਨਹੀਂ ਹੁੰਦੀ।
ਓ ਧਰਮਾਂ ਦੇ ਵਿੱਚ ਵੰਡਣ ਵਾਲਾ,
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 ਇਸ ਦਰ ਤੇ ਨਹੀਂ ਬਹਿ ਸਕਦਾ। ਇਹ ਬਾਬਾ ਜੀ ਨੇ ਆਪੇ ਗਵਾਉਣਾ, ਮੈਂ ਨਹੀਂ ਗਾਉਣਾ। ਸਰਕਾਰਾਂ ਨੇ ਆਪੇ ਗਵਾਉਣਾ ਹੁਣ ਆਸ਼ੀਰਵਾਦ ਦੇ ਕੇ ਮੈਨੂੰ। ਪੀਰ ਮੇਰੇ ਦੇ ਇਸ਼ਕ ਦਾ ਝੂਟਾ ਜਣਾ ਖਣਾ ਨਹੀਂ ਲੈ ਸਕਦਾ।
ਪੀਰ ਮੇਰੇ ਦੇ ਇਸ਼ਕ ਦਾ ਝੂਟਾ।
ਥੋੜ੍ਹਾ ਜਿਹਾ ਬੈਲੈਂਸ ਰੱਖੋ, ਅਪ ਕਰ ਲਓ। ਪੀਰ ਮੇਰੇ ਦੇ ਇਸ਼ਕ ਦਾ ਝੂਟਾ ਜਣਾ ਖਣਾ ਨਹੀਂ ਲੈ ਸਕਦਾ।
ਪੀਰ ਮੇਰੇ ਦੇ ਇਸ਼ਕ ਦਾ ਝੂਟਾ ਜਣਾ ਖਣਾ ਨਹੀਂ ਲੈ ਸਕਦਾ।
ਮੈਂ ਗਾਉਣਾ ਨਹੀਂ ਆਇਆ, ਮੈਂ ਸਿਰਫ ਹਾਜ਼ਰੀ ਦੇਣ ਆਇਆ, ਕਿਉਂਕਿ ਇਸ ਦਰਬਾਰ ਤੇ ਪਹਿਲੀ ਵਾਰੀ ਆਇਆ। ਮੇਰੀ ਬੜੀ ਸ਼ਰਧਾ ਸੀ। ਇੱਕ ਵਾਰੀ ਹੱਥ ਤਾਂਹ ਨੂੰ ਉਹ ਕਰੋ, ਜਿਨ੍ਹਾਂ ਨੂੰ ਇੱਥੋਂ ਕੁਝ ਪ੍ਰਾਪਤ ਹੋਇਆ, ਉਹ ਹੱਥ ਤਾਂਹ ਨੂੰ ਕਰੋ ਸਾਰੇ ਜਣੇ। ਜਿਹੜੇ ਜਿਹੜੇ ਇਸ ਦਰਬਾਰ ਤੋਂ ਕੁਝ ਹਾਸਲ ਕਰਕੇ ਗਏ ਆ ਜਾਂ ਹਾਸਲ ਕਰਨਾ ਚਾਹੁੰਦੇ, ਹੱਥ ਤਾਂਹ ਨੂੰ ਕਰੋ ਇੱਕ ਵਾਰੀ। ਮੇਰੇ ਜਸਬੀਰ ਦਾਸ ਸਰਕਾਰ ਆ ਗਏ ਮੰਗਤੇ ਤੇਰੇ।
ਦਾਸ ਸਰਕਾਰ ਆ ਗਏ ਮੰਗਤੇ ਤੇਰੇ।
ਮੇਰੇ ਜਸਬੀਰ ਦਾਸ ਸਰਕਾਰ ਆ ਗਏ ਮੰਗਤੇ ਤੇਰੇ।
ਵੀਰ ਦਾਸ ਸਰਕਾਰ ਆ ਗਏ ਮੰਗਤੇ ਤੇਰੇ।
ਇੱਕੋ ਝਾਤੀ ਮਾਰ ਵੇ ਕੰਮ ਬਣ ਜਾਣ ਮੇਰੇ।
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 ਲੱਖ ਦਾਤਾ ਸਰਕਾਰ ਆ ਗਏ ਮੰਗਤੇ ਤੇਰੇ। ਵਾਹ ਜੀ ਵਾਹ।
ਸਰਕਾਰ ਆ ਗਏ ਮੰਗਤੇ ਤੇਰੇ।
ਮੇਰੇ ਲੱਖ ਦਾਤਾ ਸਰਕਾਰ ਆ ਗਏ ਮੰਗਤੇ ਤੇਰੇ।
ਦਾਤਾ ਸਰਕਾਰ ਆ ਗਏ।
ਜੈ ਹੋ, ਜੈ ਹੋ। ਇੱਕੋ ਝਾਤੀ ਮਾਰ ਵੇ ਕੰਮ ਬਣ ਜਾਣ ਮੇਰੇ।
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 ਲੱਖ ਦਾਤਾ ਸਰਕਾਰ,
ਲੱਖ ਦਾਤਾ ਸਰਕਾਰ,
11ਵੀਂ ਵਾਲੀ ਸਰਕਾਰ,
ਵਾਲੀ ਸਰਕਾਰ,
ਮੇਰੇ ਲੱਖ ਦਾਤਾ ਸਰਕਾਰ,
ਲੱਖ ਦਾਤਾ ਸਰਕਾਰ
ਆ ਗਏ ਮੰਗਤੇ ਤੇਰੇ। ਇੱਕੋ ਝਾਤੀ ਮਾਰ ਵੇ ਕੰਮ ਬਣ ਜਾਣ ਮੇਰੇ।
ਝਾਤੀ ਮਾਰ ਵੇ ਕੰਮ ਬਣ ਜਾਣ ਮੇਰੇ।
ਇੱਕੋ ਝਾਤੀ ਮਾਰ ਵੇ ਕੰਮ ਬਣ ਜਾਣ ਮੇਰੇ।
ਇੱਕੋ ਝਾਤੀ ਮਾਰ ਵੇ ਕੰਮ ਬਣ ਜਾਣ ਮੇਰੇ।
ਓ ਇੱਕੋ ਝਾਤੀ ਮਾਰ ਵੇ ਕੰਮ ਬਣ ਜਾਣ ਮੇਰੇ।
ਇੱਕੋ ਝਾਤੀ ਮਾਰ ਵੇ ਕੰਮ ਬਣ ਜਾਣ ਮੇਰੇ।
ਜਿੰਨਾ ਮਰਜ਼ੀ ਝੂਠ ਬੋਲੋ, ਮੈਂ ਝੂਠ ਬੋਲਾਂ ਤੇ ਕਿਉਂ ਬੋਲਾਂ, ਮੇਰਾ ਕੰਮ ਕਦੇ ਨਹੀਂ ਅੜਿਆ। ਬੰਦ ਨਾ ਕਰੋ।
ਮੇਰਾ ਕੰਮ ਕਦੇ ਨਹੀਂ ਅੜਿਆ।
ਮੈਂ ਝੂਠ ਬੋਲਾਂ ਤੇ ਕਿਉਂ ਬੋਲਾਂ, ਮੇਰਾ ਕੰਮ ਕਦੇ ਨਹੀਂ ਅੜਿਆ।
ਕਦੇ ਨਹੀਂ ਅੜਿਆ, ਮੇਰਾ ਕੰਮ ਕਦੇ ਨਹੀਂ ਅੜਿਆ।
ਓ ਜਦ ਦਾ ਸੋਹਣੇ ਪੀਰਾਂ ਦਾ,
ਸੋਹਣੇ ਪੀਰਾਂ ਦਾ,
ਜਦ ਦਾ ਸੋਹਣੇ ਮੁਰਸ਼ਦ ਵਾਲਾ,
ਸੋਹਣੇ ਮੁਰਸ਼ਦ ਦਾ,
ਮੈਂ ਤਾਂ ਪੱਲਾ ਫੜਿਆ। ਇੱਕੋ ਝਾਤੀ ਮਾਰ ਵੇ ਕੰਮ ਬਣ ਜਾਣ ਮੇਰੇ।
ਇੱਕੋ ਝਾਤੀ ਮਾਰ ਵੇ ਕੰਮ ਬਣ ਜਾਣ ਮੇਰੇ।
ਇੱਕੋ ਝਾਤੀ ਮਾਰ ਵੇ ਕੰਮ ਬਣ ਜਾਣ ਮੇਰੇ।
ਓ ਪੀਰਾਂ ਦਾ ਪੀਰ ਐ ਜਿਹੜਾ ਬਦਲੇ ਟੁੱਟੀਆਂ ਤਕਦੀਰਾਂ।
ਪੀਰਾਂ ਦਾ ਪੀਰ ਏ ਜਿਹੜਾ ਬਦਲੇ ਟੁੱਟੀਆਂ ਤਕਦੀਰਾਂ।
ਓ ਪੀਰਾਂ ਦਾ ਪੀਰ ਐ ਜਿਹੜਾ ਬਦਲੇ ਟੁੱਟੀਆਂ ਤਕਦੀਰਾਂ।
ਪੀਰਾਂ ਦਾ ਪੀਰ ਏ ਜਿਹੜਾ ਬਦਲੇ ਟੁੱਟੀਆਂ ਤਕਦੀਰਾਂ।
ਡੁੱਬੀਆਂ ਏ ਬੰਨੇ ਲਾਵੇ, ਦੁਖੀਆਂ ਤੇ ਕਰਮ ਕਮਾਵੇ।
ਡੁੱਬੀਆਂ ਏ ਬੰਨੇ ਲਾਵੇ,
ਡੁੱਬੀਆਂ ਏ ਬੰਨੇ ਲਾਵੇ, ਦੁਖੀਆਂ ਤੇ ਕਰਮ ਕਮਾਵੇ।
ਬੰਨੇ ਲਾਵੇ, ਦੁਖੀਆਂ ਤੇ ਕਰਮ ਕਮਾਵੇ।
ਸਰਕਾਰ, ਮੇਰੀ ਜੋੜੋ ਤਾਰ ਨਾਲ ਤਾਰ, ਬੇੜਾ ਪਾਰ ਕਰੋ।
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 ਕਮਲੀ ਵਾਲੇ ਯਾਰ, ਬੇੜਾ ਪਾਰ ਕਰੋ।
ਕਮਲੀ ਵਾਲੇ ਯਾਰ, ਬੇੜਾ ਪਾਰ ਕਰੋ।
ਹੋਰ ਸਭ ਕਰ ਦਿਓ। ਕਮਲੀ ਵਾਲੇ ਯਾਰ, ਬੇੜਾ ਪਾਰ ਕਰੋ।
ਕਮਲੀ ਵਾਲੇ ਯਾਰ, ਬੇੜਾ ਪਾਰ ਕਰੋ।
ਮੇਰੀ ਜੋੜੋ ਤਾਰ ਨਾਲ ਤਾਰ, ਬੇੜਾ ਪਾਰ ਕਰੋ।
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 ਖਾਨਖਾਨਾ ਵਾਲੀ ਸਰਕਾਰ, ਬੇੜਾ ਪਾਰ ਕਰੋ।
ਸਰਕਾਰ, ਬੇੜਾ ਪਾਰ ਕਰੋ। ਸਰਕਾਰ, ਬੇੜਾ ਪਾਰ ਕਰੋ।
ਮੇਰੀ ਗੌਸ ਪਾਕ ਸਰਕਾਰ, ਬੇੜਾ ਪਾਰ ਕਰੋ। ਲੂਪ ਚੱਲਦਾ ਰੱਖ ਲਓ, ਲੂਪ ਚੱਲਦਾ ਰੱਖੋ, ਲੂਪ ਨਾ ਬੰਦ ਕਰੋ। ਹੋ ਦਰ ਦਰ ਤੇ ਗਦਾਈਆਂ ਕੀਤੀਆਂ ਨੀ, ਅਸਾਂ ਹੋਰ ਕਮਾਈਆਂ ਕੀਤੀਆਂ ਨੀ।
ਦਰ ਤੇ ਗਦਾਈਆਂ ਕੀਤੀਆਂ ਨੀ, ਅਸਾਂ ਹੋਰ ਕਮਾਈਆਂ ਕੀਤੀਆਂ ਨੀ।
ਦਰ ਦਰ ਤੇ ਗਦਾਈਆਂ ਕੀਤੀਆਂ ਨੀ, ਅਸਾਂ ਹੋਰ ਕਮਾਈਆਂ ਕੀਤੀਆਂ ਨੀ।
ਦਰ ਤੇ ਗਦਾਈਆਂ ਕੀਤੀਆਂ ਨੀ,
ਹੋਰ ਗਵਾਹੀਆਂ ਕੀਤੀਆਂ ਨਹੀਂ।
ਇੱਕ ਸੋਹਣਿਆ ਤੇਰਾ ਨਾਂ ਸੋਹਣਾ।
ਸੋਹਣਿਆ ਤੇਰਾ ਨਾਂ ਸੋਹਣਾ।
ਸੋਹਣਿਆ ਤੇਰਾ ਨਾਂ ਸੋਹਣਾ।
ਸੋਹਣਿਆ ਤੇਰਾ ਨਾਂ ਸੋਹਣਾ।
ਦਮ ਦਮ ਨਾਲ ਪਕਾ ਛੱਡਿਆ, ਇੱਕੋ ਝਾਤੀ ਮਾਰ ਵੇ ਕੰਮ ਬਣ ਜਾਣ ਮੇਰੇ।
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 ਇੱਕੋ ਝਾਤੀ ਮਾਰ ਵੇ ਕੰਮ ਬਣ ਜਾਣ।
ਕਿਉਂਕਿ ਇਹ ਸਰਕਾਰਾਂ ਜਾਣਦੀਆਂ ਦੁਨੀਆ ਤੇ ਸੋਹਣੇ ਬਹੁਤ ਆ, ਪਰ ਮੇਰੇ ਪੀਰ ਤੋਂ ਸੋਹਣਾ ਕੋਈ ਨਹੀਂ ਹੈਗਾ। ਉਹ ਖਾਵਾਂ ਮੈਂ ਕਸਮ ਤੇਰੀ ਦਾਤਿਆ।
ਖਾਵਾਂ ਮੈਂ ਕਸਮ ਤੇਰੀ ਦਾਤਿਆ।
ਤੇਰੇ ਬਿਨਾਂ ਜੀਣ ਬਾਰੇ ਸੋਚਿਆ ਨਹੀਂ। ਖਾਵਾਂ ਮੈਂ ਕਸਮ
ਤੇਰੀ ਦਾਤਿਆ, ਤੇਰੇ ਬਿਨਾਂ ਜੀਣ ਬਾਰੇ ਸੋਚਿਆ ਨਹੀਂ।
ਖਾਵਾਂ ਮੈਂ ਕਸਮ ਤੇਰੀ ਦਾਤਿਆ, ਤੇਰੇ ਬਿਨਾਂ ਜੀਣ ਬਾਰੇ ਸੋਚਿਆ ਨਹੀਂ।
ਖਾਵਾਂ ਮੈਂ ਕਸਮ ਤੇਰੀ ਦਾਤਿਆ, ਤੇਰੇ ਬਿਨਾਂ ਜੀਣ ਬਾਰੇ ਸੋਚਿਆ ਨਹੀਂ।
ਕੋਝੀ ਕਮਲੀ ਮੈਂ ਤੇਰੀ, ਕੋਝੀ ਕਮਲੀ ਮੈਂ ਤੇਰੀ।
ਕੋਝੀ ਕਮਲੀ ਮੈਂ ਤੇਰੀ, ਕੋਝੀ ਕਮਲੀ ਮੈਂ ਤੇਰੀ।
ਕੋਝੀ ਕਮਲੀ ਮੈਂ ਤੇਰੀ, ਰੱਖੀਂ ਲਾਜ ਹੁਣ ਮੇਰੀ।
ਕੋਝੀ ਕਮਲੀ ਮੈਂ ਤੇਰੀ, ਰੱਖੀਂ ਲਾਜ ਹੁਣ ਮੇਰੀ।
ਕਿਉਂਕਿ ਇਹ ਸਰਕਾਰਾਂ ਹੀ ਲਾਜਾਂ ਰੱਖਣ ਵਾਲੇ ਆ। ਲਾਜਾਂ ਨਿਭਾਈ ਜਾਂਦਾ।
ਲਾਜਾਂ ਨਿਭਾਈ ਜਾਂਦਾ।
ਸਰਕਾਰਾਂ ਦੀ ਆਮਦ ਹੋਈ ਆ। ਹਾਂਜੀ।
ਬਿਲਕੁਲ ਜੀ, ਬਹੁਤ ਹੀ ਪਾਕ ਮੁਕੱਦਸ ਦਰਬਾਰ ਵਿੱਚ ਪਹੁੰਚੀਆਂ ਸਾਡੀਆਂ ਬਹੁਤ ਹੀ ਪਿਆਰੀਆਂ ਸਰਕਾਰਾਂ, ਸਾਡੇ ਬਹੁਤ ਹੀ ਸਤਿਕਾਰਯੋਗ ਬੀਬੀ ਗੇਜੋ ਜੀ, ਉਹਨਾਂ ਦੇ ਸ਼੍ਰੀ ਚਰਨਾਂ ਵਿੱਚ ਕੋਟਨ ਕੋਟ ਪ੍ਰਣਾਮ ਆ ਜੀ। ਔਰ ਮਸਤ ਮੋਨੀ ਲਾਲ ਪਿੰਡ ਥਲਾ ਤੋਂ ਸਾਡੀਆਂ ਸਰਕਾਰਾਂ ਪਹੁੰਚੀਆਂ, ਉਹਨਾਂ ਦੇ ਚਰਨਾਂ ਵਿੱਚ ਕੋਟਨ ਕੋਟ ਪ੍ਰਣਾਮ ਆ ਜੀ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਬਿੰਦਰ ਜੀ ਯੂਕੇ ਵਾਲੇ, ਸੋ ਉਹਨਾਂ ਦੇ ਜਿੰਨੇ ਵੀ ਸੇਵਾਦਾਰ ਪਹੁੰਚੇ ਨੇ ਔਰ ਬਾਬਾ ਬਿੰਦਰ ਜੀ ਯੂਕੇ ਵਾਲੇ, ਉਹਨਾਂ ਦਾ ਇੱਥੇ ਪਹੁੰਚਣ ਤੇ ਨਿੱਘਾ ਇਸਤਕਬਾਲ। ਔਰ ਦਰਬਾਰ ਦੇ ਮੁੱਖ ਸੇਵਾਦਾਰ ਮਹਾਰਾਜ ਜਸਵੀਰ ਦਾਸ ਸਾਹਿਬ ਜੀ ਵੱਲੋਂ ਜਿੰਨੇ ਵੀ ਮਹਿਮਾਨ ਸ਼ਖਸੀਅਤਾਂ ਪਹੁੰਚੇ ਨੇ ਔਰ ਸਾਈਂ ਮੌਲੇ ਸ਼ਾਹ ਦਰਬਾਰ ਪ੍ਰਬੰਧਕ ਕਮੇਟੀ, ਮਿਸਤਰੀ ਬਲਵੀਰ ਰਾਮ ਜੀ, ਹਰਮੇਸ਼ ਭਾਜੀ ਪੋਚੇਵਾਲ ਵਾਲੇ ਪਹੁੰਚੇ ਨੇ, ਜੋਗਾ ਰਾਮ ਜੀ, ਤੋਂ ਸਾਰਿਆਂ ਦਾ ਨਿੱਘਾ ਸਵਾਗਤ। ਆਓ ਬਿਲਕੁਲ ਸਰਕਾਰਾਂ ਦੀ ਹਾਜ਼ਰੀ, ਬਿਲਕੁਲ ਬੜੀ ਪਿਆਰੀ ਜਿਹੀ ਹਾਜ਼ਰੀ ਹੈ ਜੀ, HARRY KHAN ਜੀ।
ਉਹ ਲੋਕਾਂ ਦਾ ਕੰਮ ਕਹਿਣਾ, ਲੋਕਾਂ ਦਾ ਕੰਮ ਕਹਿਣਾ।
ਲੋਕਾਂ ਦਾ ਕੰਮ ਕਹਿਣਾ, ਲੋਕਾਂ ਦਾ ਕੰਮ ਕਹਿਣਾ।
ਉਹ ਲੋਕਾਂ ਦਾ ਕੰਮ ਕਹਿਣਾ, ਲੋਕਾਂ ਦਾ ਕੰਮ ਕਹਿਣਾ।
ਲੋਕਾਂ ਦਾ ਕੰਮ ਕਹਿਣਾ, ਲੋਕਾਂ ਦਾ ਕੰਮ ਕਹਿਣਾ।
ਤੇ ਕਹਿੰਦਿਆਂ ਰਹਿਣਾ ਏ।
ਲੋਕਾਂ ਦਾ ਕੰਮ ਕਹਿਣਾ ਤੇ ਕਹਿੰਦਿਆਂ ਰਹਿਣਾ ਏ।
ਜਿਹੜੇ ਮੁਰਸ਼ਿਦ ਵਾਲੇ ਹੋ ਜਾਂਦੇ ਆ, ਅਸੀਂ ਮੁਰਸ਼ਿਦ ਦੇ ਲੜ ਲੱਗੇ ਨਜ਼ਾਰਾ ਲੈਣਾ ਏ। ਹਾਂ।
ਮੁਰਸ਼ਿਦ ਦੇ ਲੜ ਲੱਗੇ ਨਜ਼ਾਰਾ
ਅਸੀਂ ਮੁਰਸ਼ਦ ਦੇ ਲੜ ਲੱਗੇ ਨਜ਼ਾਰਾ ਲੈਣਾ ਏ।
ਅਸੀਂ ਮੁਰਸ਼ਦ ਦੇ ਲੜ ਲੱਗੇ ਨਜ਼ਾਰਾ ਲੈਣਾ ਏ।
ਉਹ ਲੋਕਾਂ ਦਾ ਕੰਮ ਕਹਿਣਾ, ਲੋਕਾਂ ਦਾ ਕੰਮ ਕਹਿਣਾ,
ਲੋਕਾਂ ਦਾ ਕੰਮ ਕਹਿਣਾ, ਲੋਕਾਂ ਦਾ ਕੰਮ ਕਹਿਣਾ,
ਤੇ ਕਹਿੰਦਿਆਂ ਰਹਿਣਾ ਏ। ਸਰਕਾਰਾਂ ਵੱਲੋਂ ਬਹੁਤ ਸਾਰਾ ਆਸ਼ੀਰਵਾਦ।
ਕਹਿਣਾ ਤੇ ਕਹਿੰਦਿਆਂ ਰਹਿਣਾ ਏ।
ਅਸੀਂ ਮੁਰਸ਼ਦ ਦੇ ਲੜ ਲੱਗੇ ਨਜ਼ਾਰਾ ਲੈਣਾ ਏ।
ਮੁਰਸ਼ਦ ਦੇ ਲੜ ਲੱਗੇ ਨਜ਼ਾਰਾ ਲੈਣਾ ਏ। ਅਸੀਂ ਮੁਰਸ਼ਦ ਦੇ ਲੜ ਲੱਗੇ ਨਜ਼ਾਰਾ ਲੈਣਾ ਏ।
ਹੋ ਗੁੱਡੀਆਂ ਵੀ ਅੜਾਉਨੇ ਆ,
ਗੁੱਡੀਆਂ ਵੀ ਉਡਾਉਂਦੇ ਆ,
ਹੋ ਗੁੱਡੀਆਂ ਵੀ ਅੜਾਉਨੇ ਆ,
ਗੁੱਡੀਆਂ ਵੀ ਉਡਾਉਂਦੇ ਆ,
ਸਾਰੇ ਲੋਕੀ ਅੜਾਉਂਦੇ ਨੇ,
ਸਾਰੇ ਲੋਕ ਉਡਾਉਂਦੇ ਨੇ।
ਕਈ ਕੱਟਣ ਨੂੰ ਫਿਰਦੇ ਤਾਈਓ ਪੇਚਾ ਲਾਉਂਦੇ ਨੇ।
ਕਈ ਕੱਟਣ ਨੂੰ ਫਿਰਦੇ ਤਾਈਓ ਪੇਚਾ ਲਾਉਂਦੇ ਨੇ।
ਜੈ ਹੋ। ਇੱਕ ਵਾਰੀ ਹੱਥ ਤਾਂਹ ਨੂੰ ਕਰੋ ਸਾਰੇ ਜਾਣੇ। ਇਹ ਹੱਥ ਤਾਂਹ ਨੂੰ ਤਾਂ ਕਰਾ ਰਿਹਾ ਕਿ ਸਰਕਾਰ ਨੂੰ ਦੱਸੋ, ਸਰਕਾਰ ਜਿੱਦਾਂ ਸਕੂਲਾਂ ਵਿੱਚ ਨਿਆਣਿਆਂ ਦੇ ਹੱਥ ਖੜੇ ਕਰਾਉਂਦੇ ਵੀ ਫਲਾਨਾ ਸਟੂਡੈਂਟ ਆਇਆ, ਜਿਹੜੇ ਜਿਹੜੇ ਸਰਕਾਰ ਦੇ ਵਿਦਿਆਰਥੀ ਬੈਠੇ ਆ, ਸਟੂਡੈਂਟ ਬੈਠੇ, ਇੱਕ ਵਾਰੀ ਹੱਥ ਤਾਂਹ ਨੂੰ ਕਰੋ ਸਾਰੇ ਜਾਣੇ। ਸਰਕਾਰ ਨੂੰ ਕੀ ਕਹਿਣਾ? ਮਾਏ ਨੀ ਮੈਨੂੰ, ਮਾਏ ਨੀ ਮੈਨੂੰ, ਮਾਏ ਨੀ ਮੈਨੂੰ ਸਾਬਰ ਦੇ, ਪੜਨ ਸਕੂਲੇ ਪਾ ਦੇ। ਮਾਏ ਨੀ ਮੈਨੂੰ ਸਾਬਰ ਦੇ,
ਪੜਨ ਸਕੂਲੇ ਪਾ ਦੇ।
ਮਾਏ ਨੀ ਮੈਨੂੰ ਸਾਬਰ ਦੇ, ਪੜਨ ਸਕੂਲੇ ਪਾ ਦੇ। ਮਾਏ ਨੀ ਮੈਨੂੰ ਸਾਬਰ ਦੇ,
ਪੜਨ ਸਕੂਲੇ ਪਾ ਦੇ।
ਉਹ ਗੁੱਡੀਆਂ ਵੀ ਅੜਾਉਨੇ ਆ,
ਗੁੱਡੀਆਂ ਵੀ ਉਡਾਉਂਦੇ ਆ,
ਸਾਰੇ ਲੋਕੀ ਅੜਾਉਂਦੇ ਨੇ,
ਲੋਕ ਉਡਾਉਂਦੇ ਨੇ।
ਉਹ ਕਈ ਕੱਟਣ ਨੂੰ ਫਿਰਦੇ ਤਾਈਓ ਪੇਚਾ ਲਾਉਂਦੇ ਨੇ।
ਫਿਰਦੇ ਤਾਈਓ ਪੇਚਾ ਲਾਉਂਦੇ ਨੇ।
ਉਹ ਕਈ ਕੱਟਣ ਨੂੰ ਫਿਰਦੇ ਤਾਈਓ ਪੇਚਾ ਲਾਉਂਦੇ ਨੇ।
ਕਈ ਕੱਟਣ ਨੂੰ ਫਿਰਦੇ ਤਾਈਓ ਪੇਚਾ ਲਾਉਂਦੇ ਨੇ।
ਮੇਰੇ ਸਾਈਂ ਨੇ ਚੜਾਇਆ ਛੱਜ ਤੇ ਚੜਿਆ ਰਹਿਣਾ ਏ।
ਚੜਾਇਆ ਛੱਜ ਤੇ ਚੜਿਆ ਰਹਿਣਾ ਏ।
ਅਸੀਂ ਮੁਰਸ਼ਦ ਦੇ ਲੜ ਲੱਗੇ ਨਜ਼ਾਰਾ ਲੈਣਾ ਏ।
ਅਸੀਂ ਮੁਰਸ਼ਦ ਦੇ ਲੜ ਲੱਗੇ ਨਜ਼ਾਰਾ ਲੈਣਾ ਏ।
ਅਸੀਂ ਬਾਬੇ ਦੇ ਲੜ ਲੱਗੇ ਨਜ਼ਾਰਾ ਲੈਣਾ ਏ।
ਅਸੀਂ ਬਾਬੇ ਦੇ ਲੜ ਲੱਗੇ ਨਜ਼ਾਰਾ ਲੈਣਾ ਏ।
ਉਹ ਧੂਮ ਤੇਰੇ ਦਰਬਾਰ ਦੀ ਸਾਰੀ ਦੁਨੀਆ ਦੇ ਵਿੱਚ ਮੱਚੀ।
ਧੂਮ ਤੇਰੇ ਦਰਬਾਰ ਦੀ ਸਾਰੀ ਦੁਨੀਆ ਦੇ ਵਿੱਚ ਮੱਚੀ।
ਉਹ ਤੂੰ ਸੱਚਾ, ਤੇਰਾ ਰੱਬ ਵੀ ਸੱਚਾ ਸਾਈਆਂ, ਇਹ ਗੱਲ ਪੱਕੀ।
ਤੂੰ ਸੱਚਾ, ਤੇਰਾ ਰੱਬ ਵੀ ਸੱਚਾ ਸਾਈਆਂ, ਇਹ ਗੱਲ ਪੱਕੀ।
ਹੁਣ ਜਿਹੜਾ ਜਿਹਨੂੰ ਸਰਕਾਰ ਦੇ ਮੇਲੇ ਦਾ ਚਾਅ ਹੈ, ਆਪਣੇ ਆਪ ਤਾੜੀ ਮਾਰ ਕੇ ਕਹੂਗਾ, ਪੀਰਾ ਵੇ ਤੇਰਾ ਨਾਂ ਲੈ ਕੇ, ਓ ਨੱਚੀ ਬਾਬਾ ਨੱਚੀ, ਪੀਰਾ ਵੇ ਤੇਰਾ ਨਾਂ ਲੈ ਕੇ, ਹੋ
ਨੱਚੀ ਬਾਬਾ ਨੱਚੀ, ਪੀਰਾ ਵੇ ਤੇਰਾ ਨਾਂ ਲੈ ਕੇ।
ਨੱਚੀ ਬਾਬਾ ਨੱਚੀ, ਪੀਰਾ ਵੇ ਤੇਰਾ ਨਾਂ ਲੈ ਕੇ।
ਨੱਚੀ ਬਾਬਾ ਨੱਚੀ, ਪੀਰਾ ਵੇ ਤੇਰਾ ਨਾਂ ਲੈ ਕੇ। ਨੱਚੀ ਬਾਬਾ ਨੱਚੀ, ਪੀਰਾ ਮੈਂ ਤੇਰਾ ਨਾਂ ਲੈ ਕੇ।
ਅਰਸ਼ਾਂ ਦੇ ਤਾਰਿਆਂ ਜੀ, ਅਰਸ਼ਾਂ ਦੇ ਤਾਰਿਆਂ, ਅਰਸ਼ਾਂ ਦੇ
ਤਾਰਿਆਂ ਜੀ, ਸ਼ਾਹ ਦੇ ਤਾਰਿਆਂ।
ਐਰੇ ਗੈਰੇ, ਐਰੇ ਗੈਰੇ, ਐਰੇ ਗੈਰੇ ਨਾ ਜਾਣਿਓ, ਬੁੱਲ੍ਹੇ ਸ਼ਾਹ ਦੇ ਪਿਆਰਿਆਂ ਜੀ, ਬੁੱਲ੍ਹੇ ਸ਼ਾਹ ਦੇ ਪਿਆਰਿਆਂ।
ਬੁੱਲ੍ਹੇ ਸ਼ਾਹ ਦੇ ਪਿਆਰਿਆਂ ਜੀ, ਬੁੱਲ੍ਹੇ ਸ਼ਾਹ ਦੇ ਪਿਆਰਿਆਂ।
ਇੱਕ ਤਾੜੀ ਸਰਕਾਰ ਦੇ ਨਾਂ ਤੇ ਸਾਰੇ ਜਣੇ ਖੁੱਲ੍ਹ ਕੇ ਫੇਰ ਲਾ ਦਿਓ, ਕਿਉਂਕਿ ਸਰਕਾਰਾਂ ਜਾਣਦੀਆਂ ਕਿ ਜਿਹੜੇ ਸਰਕਾਰਾਂ ਦੇ ਬੱਚੇ ਹੁੰਦੇ ਆ, ਸਾਡੇ ਹੁਣ ਪ੍ਰੋਗਰਾਮ ਲਗਾਤਾਰ ਆ, ਥੋੜ੍ਹਾ ਥੋੜ੍ਹਾ ਕਰਕੇ ਹੌਲੀ ਹੌਲੀ ਗਲ ਖੁੱਲ੍ਹਦਾ। ਦਰਬਾਰੀ ਕਰ ਲਓ ਇੱਥੋਂ ਸੇਮ ਸਕੇਲ ਤੋਂ। ਬਾਬਾ ਜੀ, ਕੋਈ ਭੁੱਲ ਚੁੱਕ ਹੋਈ ਤਾਂ ਮੈਨੂੰ ਮਾਫ਼ ਕਰਿਓ। ਮੈਂ ਸਿਰਫ ਹਾਜ਼ਰੀ ਦੇਣ ਆਇਆ, ਕਿਉਂਕਿ ਮੇਰੇ ਮਨ ਦੀ ਚਾਹ ਸੀ, ਤਮੰਨਾ ਸੀ। ਕ੍ਰਿਸ਼ਨਾ ਸਾਹਿਬ ਵੀ ਖੜ੍ਹੇ ਆ। ਭਾਜੀ, ਬਾਹਰ ਥੋੜ੍ਹਾ ਮੇਰਾ ਬੈਲੈਂਸ ਖੋਲ੍ਹ ਕੇ ਰੱਖੋ, ਬਾਕੀ ਠੀਕ ਆ। ਇੱਧਰ ਬੈਲੈਂਸ ਖੋਲ੍ਹ ਕੇ ਰੱਖੋ। वो जब तक बिका ना था, ਕਾਪੀ ਚੱਕ ਕੇ, जब तक बिका ना था तो कोई पूछता ना था। ਇਹਦਾ ਬੇਸ ਘਟਾ ਕੇ ਥੋੜ੍ਹੀ ਜਿਹੀ ਸ਼ਾਰਪ ਕਰ ਦਿਓ। तूने खरीद कर मुझे अनमोल कर दिया। ਲੂਪ ਲਾ ਲੈਂਦੇ ਆਪਾਂ ਫੇਰ। ਲੂਪ ਲਾ ਕੇ ਸਾਈਆਂ ਨੂੰ ਕਹਿਣਾ, ਹੋ ਸਾਈਆਂ ਵੇ। ਹਾਂਜੀ। ਸਾਈਆਂ ਵੇ, ਸਾਈਆਂ ਵੇ, ਸਾਈਆਂ ਵੇ, ਸਾਈਆਂ ਵੇ, ਸਾਈਆਂ, ਸਾਈਆਂ ਵੇ, ਸਾਈਆਂ। ਸਾਈਆਂ ਵੇ, ਸਾਈਆਂ ਵੇ, ਸਾਈਆਂ, ਸਾਈਆਂ ਵੇ, ਸਾਈਆਂ। ਕਿਉਂਕਿ ਸੋਹਣਿਆ ਸਾਈਆਂ, ਜੇ ਤੇਰੇ ਨਾਲ ਯਾਰੀ ਨਾ ਹੁੰਦੀ।
ਸੋਹਣਿਆ ਸਾਈਆਂ, ਜੇ ਤੇਰੇ ਨਾਲ ਯਾਰੀ ਨਾ ਹੁੰਦੀ।
ਓ ਸੋਹਣਿਆ ਪੀਰਾ, ਜੇ ਤੇਰੇ ਨਾਲ ਯਾਰੀ ਨਾ ਹੁੰਦੀ।
ਸੋਹਣਿਆ ਪੀਰਾ, ਜੇ ਤੇਰੇ ਨਾਲ ਯਾਰੀ ਨਾ ਹੁੰਦੀ।
ਸਹੁੰ ਰੱਬ ਦੀ ਮੈਨੂੰ ਜ਼ਿੰਦਗੀ ਐਨੀ ਪਿਆਰੀ ਨਾ ਹੁੰਦੀ।
ਸਹੁੰ ਰੱਬ ਦੀ ਮੈਨੂੰ ਜ਼ਿੰਦਗੀ ਐਨੀ ਪਿਆਰੀ ਨਾ ਹੁੰਦੀ।
ਓ ਸਹੁੰ ਰੱਬ ਦੀ ਮੈਨੂੰ ਜ਼ਿੰਦਗੀ ਐਨੀ ਪਿਆਰੀ ਨਾ ਹੁੰਦੀ।
ਸਹੁੰ ਰੱਬ ਦੀ ਮੈਨੂੰ ਜ਼ਿੰਦਗੀ ਐਨੀ ਪਿਆਰੀ ਨਾ ਹੁੰਦੀ।
ਓ ਸੋਹਣਿਆ ਵੇ, ਰਾਂਝਣਾ ਵੇ, ਸੋਹਣਿਆ ਵੇ, ਰਾਂਝਣਾ ਵੇ, ਸੋਹਣਿਆ
ਵੇ, ਰਾਂਝਣਾ ਵੇ, ਸੋਹਣਿਆ ਵੇ, ਰਾਂਝਣਾ।
ਕਿਉਂਕਿ ਦੀਵਾਨੇ ਜੋ ਵੀ ਮੰਗਦੇ ਨੇ, ਮੇਰੀ ਸਰਕਾਰ ਦਿੰਦੇ ਨੇ।
ਦੀਵਾਨੇ ਜੋ ਵੀ ਮੰਗਦੇ ਨੇ, ਮੇਰੀ ਸਰਕਾਰ ਦਿੰਦੇ ਨੇ।
ਦੀਵਾਨੇ ਜੋ ਵੀ ਮੰਗਦੇ ਨੇ, ਮੇਰੀ ਸਰਕਾਰ ਦਿੰਦੇ ਨੇ।
ਦੀਵਾਨੇ ਜੋ ਵੀ ਮੰਗਦੇ ਨੇ,
ਮੇਰੀ ਸਰਕਾਰ ਦਿੰਦੇ ਨੇ।
ਕਰਮ ਕਰਦੇ ਨੇ ਜਿਸ ਵੇਲੇ,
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 ਇਹ ਨਸਲਾਂ ਤਾਰ ਲੈਂਦੇ ਨੇ। ਦੀਵਾਨੇ ਜੋ ਵੀ ਮੰਗਦੇ ਨੇ, ਬਾਂਹ ਖੋਲ੍ਹ ਕੇ ਰੱਖੋ ਬਾਹਰ।
ਮੇਰੀ ਸਰਕਾਰ।
ਦੀਵਾਨੇ ਜੋ ਵੀ ਮੰਗਦੇ ਨੇ,
ਮੇਰੀ ਸਰਕਾਰ ਦਿੰਦੇ ਨੇ।
ਕਰਮ ਕਰਦੇ ਨੇ ਜਿਸ ਵੇਲੇ,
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 ਇਹ ਨਸਲਾਂ ਤਾਰ ਦਿੰਦੇ ਨੇ। ਦੀਵਾਨੇ ਜੋ ਵੀ ਮੰਗਦੇ ਨੇ,
ਮੇਰੀ ਸਰਕਾਰ ਦਿੰਦੇ ਨੇ। ਦੀਵਾਨੇ ਜੋ ਵੀ ਮੰਗਦੇ ਨੇ, ਮੇਰੀ ਸਰਕਾਰ ਦਿੰਦੇ ਨੇ।
ਕਰਮ ਕਰਦੇ ਨੇ ਜਿਸ ਵੇਲੇ,
ਕਰਦੇ ਨੇ ਜਿਸ ਵੇਲੇ,
ਕਰਮ ਕਰਦੇ ਨੇ ਜਿਸ ਵੇਲੇ,
ਕਰਮ ਕਰਦੇ ਨੇ ਜਿਸ ਵੇਲੇ,
ਇਹ ਨਸਲਾਂ ਤਾਰ ਦਿੰਦੇ ਨੇ। ਦੀਵਾਨੇ ਜੋ ਵੀ ਮੰਗਦੇ ਨੇ,
ਮੇਰੀ ਸਰਕਾਰ ਦਿੰਦੇ ਨੇ। ਦੀਵਾਨੇ ਜੋ ਵੀ ਮੰਗਦੇ ਨੇ, ਮੇਰੀ ਸਰਕਾਰ ਦਿੰਦੇ ਨੇ।
ਕਰਮ ਕਰਦੇ ਨੇ ਜਿਸ ਵੇਲੇ,
ਕਰਮ ਕਰਦੇ ਨੇ ਜਿਸ ਵੇਲੇ, ਨਸਲਾਂ ਤਾਰ ਦਿੰਦੇ ਨੇ।
ਕਿਉਂਕਿ ਇਸ਼ਕ ਬੁੱਲ੍ਹੇ ਨੂੰ ਨਚਾਵੇ ਯਾਰ ਤੇ ਨੱਚਣਾ ਪੈਂਦਾ ਵੇ।
ਬੁੱਲ੍ਹੇ ਨੂੰ ਨਚਾਵੇ ਯਾਰ ਤੇ ਨੱਚਣਾ ਪੈਂਦਾ ਏ।
ਬੁੱਲ੍ਹੇ ਨੂੰ ਨਚਾਵੇ ਯਾਰ ਤੇ ਨੱਚਣਾ ਪੈਂਦਾ ਏ।
ਬੁੱਲ੍ਹੇ ਨੂੰ ਨਚਾਵੇ ਯਾਰ ਤੇ ਨੱਚਣਾ ਪੈਂਦਾ ਏ।
ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ।
ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਹੋ।
ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ।
ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ।
ਹੁਣ ਇੱਕ ਵਾਰੀ ਲਾਸਟ ਹਾਜ਼ਰੀ, ਲਾਸਟ ਬੋਲ। ਇੱਕ ਵਾਰੀ ਸਾਰੇ ਜਣੇ ਹੱਥ ਤਾਂਹ ਨੂੰ ਕਰਕੇ ਸਰਕਾਰਾਂ ਨੂੰ ਦੱਸੋ, ਜਿਹੜੇ ਜਿਹੜੇ ਸਰਕਾਰਾਂ ਨੂੰ ਵਾਕਈ ਮੰਨਦੇ, ਇੱਕ ਵਾਰੀ ਹੱਥ ਤਾਂਹ ਨੂੰ ਕਰੋ ਸਾਰੇ ਜਣੇ। ਕੈਮਰਾ ਘੁਮਾ ਦਿਓ ਸਾਰੇ ਪਿੱਛੇ ਨੂੰ, ਹੱਥ ਤਾਂਹ ਨੂੰ ਕਰਕੇ ਸਾਰੇ ਜਣੇ। ਜਿਹੜੇ ਬਾਬਾ ਜੀ ਨੂੰ ਪਿਆਰ ਕਰਦੇ ਆ, ਹੱਥ ਤਾਂਹ ਨੂੰ ਕਰਕੇ ਸਾਰੇ ਜਣੇ। ਲਾਸਟ ਹਾਜ਼ਰੀ, ਕੀ ਕਹਿਣਾ? ਹੋ ਵੇ ਮੈਂ ਆਵਾਂ ਮੇਲ ਦੀ, ਸੁਣ ਕੇ ਬੀਨ ਤੇਰੇ ਪਿਆਰ ਦੀ।
ਆਵਾਂ ਮੇਲ ਦੀ, ਸੁਣ ਕੇ ਬੀਨ ਤੇਰੇ ਪਿਆਰ।
ਵੇ ਮੈਂ ਆਵਾਂ ਮੇਲ ਦੀ, ਸੁਣ ਕੇ ਬੀਨ ਤੇਰੇ ਪਿਆਰ ਦੀ।
ਆਵਾਂ ਮੇਲ ਦੀ, ਸੁਣ ਕੇ ਬੀਨ ਤੇਰੇ ਪਿਆਰ ਦੀ।
ਸੋ ਇੰਨੀਆਂ ਕੁ ਹਾਜ਼ਰੀਆਂ ਕਰਿਓ ਪ੍ਰਵਾਨ। ਇੱਕ ਤਾੜੀ ਆਪਣੀ ਮਾਂ ਦੇ ਨਾਂ ਤੇ ਜਾਣੇ ਸਾਰੇ ਜਣੇ ਖੁੱਲ੍ਹ ਕੇ ਲਾ ਦਿਓ।
ਮਾਂ ਦਾ ਬੋਲ ਕਰ।
ਹਾਂ।
ਹੋ ਦਿਲ ਤੇਰੇ ਨਾਮ, ਮੇਰੀ ਜਾਨ ਤੇਰੇ ਨਾਮ, ਹੋ ਤੇਰੇ ਨਾਲ ਸੁਬਹ ਮੇਰੀ, ਤੇਰੇ ਨਾਲ ਸ਼ਾਮ। ਹੋ ਗੱਲ ਮੇਰੀ ਕਿਉਂ ਨਹੀਂ ਮੰਨਦਾ ਮਾਹੀ ਵੇ, ਜ਼ਿੰਦਗੀ ਐ ਤੇਰੇ ਨਾਲ, ਤੂੰ ਮੇਰਾ ਏ ਪਿਆਰ, ਆ ਜਾ ਵੇ ਮਾਹੀ ਵੇ, ਮੈਨੂੰ ਤੇਰਾ ਇੰਤਜ਼ਾਰ। ਸੋ ਇੰਨੀਆਂ ਕੁ ਹਾਜ਼ਰੀਆਂ ਕਰਿਓ ਪ੍ਰਵਾਨ। ਬੋਲੀਏ ਸੱਚੇ ਦਰਬਾਰ ਕੀ। ਬਾਕੀ ਤੁਸੀਂ YouTube, Facebook, Instagram ਤੇ ਜਾ ਕੇ ਦੇਖੋ HARRY KHAN। ਤੇ ਬਾਬਾ ਜੀ ਸਰਕਾਰ, ਅਗਲੇ ਸਾਲ ਮੇਰਾ ਵਾਅਦਾ ਆ, ਅਗਲੇ ਸਾਲ ਜਿਹੜੇ ਥੋੜਾ ਜਿਹਾ ਰਹਿ ਗਿਆ ਕੰਮ ਨਾ ਹੁਣ ਕਰਕੇ ਜਾਊਂਗਾ, ਅਗਲੇ ਸਾਲ ਮਿਊਜ਼ੀਸ਼ੀਅਨ ਵੀ ਆਪਣੇ ਲਿਆਉਂਗਾ। ਬੋਲੀਏ ਸੱਚੇ ਦਰਬਾਰ ਕੀ ਜੈ।
ਇੱਕ ਵਾਰ ਜ਼ੋਰਦਾਰ ਤਾਲੀ ਪਾ ਦਿਓ ਜੀ। HARRY KHAN ਬਹੁਤ ਹੀ ਪਿਆਰੀ ਆਵਾਜ਼ ਦੇ ਨਾਲ ਜਿਹਨੇ ਹਾਜ਼ਰੀ ਭਰੀ ਹੈ ਔਰ ਬੜੀ ਪਿਆਰੀ ਜੀ ਹਾਜ਼ਰੀ ਭਰੀ ਹੈ ਜੀ, ਸ਼ੁਕਰਗੁਜ਼ਾਰ ਹੈ। ਔਰ ਬਹੁਤ ਹੀ ਪਿਆਰੇ ਪਿਆਰੇ ਕਲਾਕਾਰ। ਹੁਣ ਸਮਾਂ ਹੋ ਰਿਹਾ ਜੀ ਤੁਹਾਡੀ ਆਪਣੀ ਆਵਾਜ਼, ਇਹ ਸਾਡੇ ਪਾਲੀ।